ਮੇਰੇ ਸਾਰੇ ਹੀ ਭੈਣ ਭਰਾ ਇਹ ਵੀਡੀਓ ਜ਼ਰੂਰ ਵੇਖਣ, ਜਿਹੜੇ ਅਨਮੈਰਿਡ ਨੇ, ਜਿਨ੍ਹਾਂ ਦਾ ਵਿਆਹ ਹੋਣ ਵਾਲਾ ਹੈ ਜਾਂ ਜਿਨ੍ਹਾਂ ਦਾ ਵਿਆਹ ਹੋ ਚੁੱਕਾ ਆ, ਸ਼ੁਰੂਆਤੀ ਜੀਵਨ 'ਚ ਨੇ, ਉਹ ਇਹ ਵੀਡੀਓ ਜ਼ਰੂਰ ਵੇਖਣ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਉਹਨਾਂ ਨੂੰ ਝੱਲਣਾ ਪੈ ਸਕਦਾ ਆ। ਜਾਂ ਜਿਨ੍ਹਾਂ ਦੇ ਬੱਚੇ ਛੋਟੇ ਵੀ ਨੇ, ਉਹ ਵੀ ਜ਼ਰੂਰ ਵੀਡੀਓ ਦੇਖਣ ਤਾਂ ਕਿ ਉਹ ਆਪਣੇ ਬੱਚਿਆਂ ਨੂੰ ਸਮੇਂ ਸਿਰ ਸੁਚੇਤ ਕਰ ਲੈਣ। ਜਿਹੜੇ ਲੋਕ ਇੱਕ ਅਜਿਹੀ ਸਬਜ਼ੀ ਜਿਹੜੀ ਖਾਂਦੇ ਨੇ, ਉਹਦੇ ਨਾਲ ਉਹਨਾਂ ਦੇ ਬੱਚਿਆਂ ਦੇ ਵਿੱਚ ਗਾਂਹ ਔਲਾਦ ਪੈਦਾ ਕਰਨ ਵਾਲੇ ਤੱਤ ਜਿਹੜੇ ਨੇ, ਸ਼ੁਕਰਾਣੂ ਨੇ, ਉਹ ਖਤਮ ਹੁੰਦੇ ਜਾ ਰਹੇ ਨੇ। ਨਾਲ ਹੀ ਉਹਨਾਂ ਵਿੱਚ ਕੈਂਸਰ ਦਾ ਰੋਗ ਬਹੁਤ ਤੇਜ਼ੀ ਨਾਲ ਵੱਧ ਰਿਹਾ। ਤੁਸੀਂ ਨੋਟ ਕੀਤਾ ਹੋਊਗਾ ਕਿ ਖਾਸ ਕਰਕੇ ਔਰਤਾਂ ਦੇ ਵਿੱਚ, ਔਰਤ ਵਰਗ ਦੇ ਵਿੱਚ ਕੈਂਸਰ ਦਾ ਰੋਗ ਬੜੀ ਤੇਜ਼ੀ ਨਾਲ ਵੱਧ ਰਿਹਾ ਤੇ ਬਾਂਝਪਨ ਜਾਂ ਜਿਹਨੂੰ ਕਹਿ ਦਿੰਦੇ ਕਿ ਮਨੁੱਖ ਦੇ ਘਰ ਔਲਾਦ ਨਹੀਂ ਹੋ ਰਹੀ, ਉਹਦੇ ਕਰਕੇ ਉਹਨਾਂ ਨੂੰ ਵੱਖ-ਵੱਖ ਦਵਾਈਆਂ ਖਾਣੀਆਂ ਪੈਂਦੀਆਂ ਨੇ। ਇਹ ਮੁਸ਼ਕਲ ਜਿਹੜੀ ਬਹੁਤ ਜ਼ਿਆਦਾ ਆ ਰਹੀ ਆ, ਇਹ ਉਹਨਾਂ ਲੋਕਾਂ ਨੂੰ ਆ ਰਹੀ ਆ ਜਿਹੜੇ ਲੋਕ ਖਾਸ ਕਰਕੇ ਸਰਦੀਆਂ ਦੇ ਮੌਸਮ ਦੇ ਵਿੱਚ ਇੱਕ ਬਹੁਤ ਜ਼ਿਆਦਾ ਸਬਜ਼ੀ ਖਾਧੀ ਜਾਂਦੀ ਆ। ਉਹ ਸਬਜ਼ੀ ਦਾ ਨਾਂ ਕਹਿ ਲਈਏ ਕਿ ਪਾਲਕ। ਪਾਲਕ ਦੇ ਵਿੱਚ ਬਹੁਤ ਸਾਰਾ ਆਇਰਨ ਹੁੰਦਾ ਆ ਤੇ ਆਮ ਤੌਰ ਤੇ ਜਿਹੜੇ ਸਾਡੇ ਲੋਕ ਨੇ ਆਏ ਪਾਲਕ ਨੂੰ ਸਬਜ਼ੀਆਂ ਦੇ ਵਿੱਚ, ਜਿਵੇਂ ਸਾਗ ਦੇ ਵਿੱਚ ਹੋ ਗਿਆ ਜਾਂ ਸਲਗਮ ਦੇ ਹੋ ਗਿਆ, ਉਹਨਾਂ ਦੇ ਵਿੱਚ ਬਹੁਤ ਸਾਰੀ ਪਾ ਕੇ ਖਾਂਦੇ ਨੇ। ਤੇ ਜਦੋਂ ਸਾਗ ਬਣਾਉਂਦੇ ਨੇ ਤੇ ਸਾਗ ਹਮੇਸ਼ਾ ਇੱਕ ਜਾਂ ਦੋ ਦਿਨ ਜਾਂ ਤਿੰਨ ਦਿਨ ਵੀ ਕਈ ਲੋਕ ਵਰਤ ਲੈਂਦੇ ਨੇ, ਜਾਂ ਇਸੇ ਤਰ੍ਹਾਂ ਗੋਂਗਲੂਆਂ ਦੀ ਸਬਜ਼ੀ ਵੀ ਵਰਤ ਲੈਂਦੇ ਨੇ। ਇਹ ਕੋਈ ਹਾਸੇ ਵਾਲੀ ਗੱਲ ਨਹੀਂ ਹੈ ਕਿ ਦੋ ਦਿਨ ਜਾਂ ਤਿੰਨ ਦਿਨ, ਕਿਉਂਕਿ ਉਹ ਬਣ ਵੱਧ ਜਾਂਦੀ ਹੈ, ਕਿਉਂਕਿ ਉਹਨੂੰ ਬਣਾਉਣ ਲੱਗਿਆਂ ਵੀ ਬੜਾ ਸਮਾਂ ਲੱਗਦਾ ਤੇ ਅਕਸਰ ਜਿਹੜੇ ਲੋਕ ਨੇ ਉਹ ਥੋੜ੍ਹੀ ਵੱਧ ਮਾਤਰਾ 'ਚ ਬਣਾ ਲੈਂਦੇ ਨੇ ਜਾਂ ਘੱਟ ਖਾਧੀ ਕਰਕੇ ਵੀ ਉਹਨੂੰ ਸਟੋਰ ਕਰ ਲੈਂਦੇ ਨੇ। ਹੁਣ ਜਦੋਂ ਪਾਲਕ ਵਾਲੀ ਤਿਆਰ ਕੀਤਾ ਹੋਇਆ ਸਾਗ ਸਟੋਰ ਕੀਤਾ ਜਾਂਦਾ ਆ, ਤਾਂ ਤੁਸੀਂ ਸਭ ਜਾਣਦੇ ਹੋ ਕਿ ਪਾਲਕ 'ਚ ਬਹੁਤ ਜ਼ਿਆਦਾ ਆਇਰਨ ਹੁੰਦਾ ਆ, ਆਇਰਨ ਦਾ ਤੱਤ ਬਹੁਤ ਜ਼ਿਆਦਾ ਮਾਤਰਾ 'ਚ ਪਾਇਆ ਜਾਂਦਾ। ਤੇ ਜਦੋਂ ਇਸ ਨੂੰ ਗਰਮ ਕੀਤਾ ਜਾਂਦਾ ਆ, ਯਾਨੀ ਕਿ ਅਗਲੇ ਦਿਨ ਗਰਮ ਕਰਕੇ ਖਾਣ ਦੀ ਯੋਜਨਾ ਬਣਾਈ ਜਾਂਦੀ ਆ, ਤਾਂ ਤੁਸੀਂ ਵੇਖਿਆ ਹੋਣਾ ਖਾਸ ਕਰਕੇ ਜਿਹੜੇ ਅਨਮੈਰਿਡ ਮੁੰਡੇ ਕੁੜੀਆਂ, ਉਹ ਬਹੁਤ ਜ਼ਿਆਦਾ ਸਾਗ ਵੀ ਖਾਂਦੇ ਨੇ। ਸਾਗ ਖਾਣਾ ਬਹੁਤ ਚੰਗੀ ਗੱਲ ਹੁੰਦੀ ਆ, ਸਾਗ ਖਾਣਾ ਕੋਈ ਮਾੜੀ ਗੱਲ ਨਹੀਂ, ਇਹ 'ਚ ਬਹੁਤ ਸਾਰੇ ਤੱਤ ਹੁੰਦੇ ਨੇ। ਲੇਕਿਨ ਜਦੋਂ ਉਹਨੂੰ ਗਰਮ ਕੀਤਾ ਜਾਂਦਾ ਆ ਤੇ ਉਹ ਆਇਰਨ ਜਿਹੜਾ ਆਕਸੀਕਰਨ ਹੋ ਜਾਂਦਾ ਹੈ, ਜਿਹਦੇ ਨਾਲ ਉਹਦੇ ਵਿੱਚ ਕੁਝ ਅਜਿਹੇ ਤੱਤ ਬਣਨੇ ਸ਼ੁਰੂ ਹੋ ਜਾਂਦੇ ਨੇ, ਜਿਹਦੇ ਨਾਲ ਮਨੁੱਖ ਨੂੰ ਕੈਂਸਰ ਦਾ ਰੋਗ ਜਿਹੜਾ ਵਾ ਤੱਤ ਉਹਦੇ ਸਾਡੇ ਸਰੀਰ 'ਚ ਵਧਾ ਦਿੰਦਾ ਆ। ਨਾਲ ਹੀ ਬਾਂਝਪਨ ਦਾ ਰੋਗ ਜਿਹੜਾ ਸਾਡੇ ਸਰੀਰ 'ਚ ਵੱਧ ਜਾਂਦਾ ਆ। ਕਹਿਣ ਤੋਂ ਭਾਵ ਕਿ ਸਾਡੇ ਬੱਚਿਆਂ ਦੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਔਲਾਦ ਦੀ ਕਮੀ ਹੋਣ ਲੱਗ ਪਈ ਆ। ਇਸੇ ਕਰਕੇ ਲੋਕ ਕਈ ਤਰ੍ਹਾਂ ਦੇ ਟੈਸਟ ਟਿਊਬ, ਕਈ ਤਰ੍ਹਾਂ ਦੇ ਹੱਥ ਪੈਰ ਮਾਰਨ ਡਏ ਨੇ। ਉਹਦਾ ਕਾਰਨ ਕੀ ਹੈ ਕਿ ਅਸੀਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਭੁੱਲ ਗਏ। ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੇਰੇ ਜਿਹੜੇ ਇਸ ਚੈਨਲ ਦਾ ਨਾਂ ਹੈ ਜਿਹੜਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ YouTube ਦਾ, ਇਹਦੇ ਤੇ ਸਾਰੀਆਂ ਵੀਡੀਓ ਸਾਡੇ ਸਰੀਰ ਦੇ ਨਾਲ, ਸਾਡੀਆਂ ਆਦਤਾਂ ਦੇ ਨਾਲ ਸੰਬੰਧਿਤ ਹੈ। ਇੱਕ ਵੀ ਸ਼ਬਦ ਅਜਿਹਾ ਨਹੀਂ ਹੋਏਗਾ ਜਿਹ 'ਚ ਕੋਈ ਮਾਵਾਂ ਧੀਆਂ ਬੈਠੀਆਂ ਹੋਣ, ਪਿਓ ਪੁੱਤ ਬੈਠਾ ਹੋਵੇ, ਭੈਣ ਭਰਾ ਬੈਠਾ ਹੋਵੇ, ਉਹਨਾਂ ਨੂੰ ਸ਼ਰਮਿੰਦਾ ਹੋਣਾ ਪਵੇ ਜਾਂ ਉਹਨਾਂ ਨੂੰ ਕਹਵੇ ਕਿ ਇਹਨੂੰ ਗਾਂਹ ਕਰ ਲਈਏ। ਆਪਾਂ ਬਹੁਤ ਹੀ ਸੱਭਿਅਤਕ ਤੇ ਮਰਿਆਦਾ ਵਾਲੀ ਭਾਸ਼ਾ ਵਰਤ ਕੇ ਇਹ ਤੇ ਵੀਡੀਓ ਬਣਾਉਂਦੇ ਆ, ਕਿਉਂਕਿ ਤੁਸੀਂ ਮੇਰਾ ਪਰਿਵਾਰ ਹੋ, ਮੇਰੇ ਭੈਣ ਭਰਾ ਹੋ, ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਹਰ ਗੱਲ ਨੂੰ ਬੜੇ ਗੰਭੀਰਤਾ ਨਾਲ ਸਮਝ ਲੈਂਦੇ ਹੋ ਕਿ ਇਹਦਾ ਅਰਥ ਕੀ ਨਿਕਲਣਾ ਚਾਹੀਦਾ ਤੇ ਸਾਨੂੰ ਕੀ ਕਰਨਾ ਚਾਹੀਦਾ। ਕਿਰਪਾ ਕਰਕੇ ਜਦੋਂ ਵੀ ਤੁਸੀਂ ਪਾਲਕ ਦੀ ਕੋਈ ਸਬਜ਼ੀ ਖਾਣੀ ਹੋਵੇ, ਉਹਨੂੰ ਇੱਕ ਟਾਈਮ ਹੀ ਖਾਓ, ਉਹਨੂੰ ਗਰਮ ਕਰਕੇ ਨਾ ਖਾਓ, ਕਦੀ ਵੀ ਨਾ ਗਰਮ ਕਰ ਕਰਕੇ ਖਾਓ। ਬੇਸ਼ੱਕ ਪਾਲਕ ਦੀ ਤੁਸੀਂ ਇਕੱਲੀ ਸਬਜ਼ੀ ਵੀ ਖਾ ਸਕਦੇ ਹੋ, ਜਿਹੜੇ ਖਾਣ ਦੇ ਯੋਗ ਹੋਣ। ਸਾਗ 'ਚ ਖਾਓ, ਤੁਸੀਂ ਆਪਣੀਆਂ ਗਾਜਰਾਂ 'ਚ ਪਾ ਕੇ ਖਾਓ, ਬੇਸ਼ੱਕ ਸ਼ਲਗਮ 'ਚ ਪਾ ਕੇ ਖਾਓ, ਭਾਵੇਂ ਇਹਦੇ ਪਕੌੜੇ ਕੱਢ ਕੇ ਖਾਓ, ਕੋਈ ਗੱਲ ਨਹੀਂ, ਲੇਕਿਨ ਇਹਨੂੰ ਦੁਬਾਰਾ ਗਰਮ ਕਰਕੇ ਨਾ ਖਾਓ। ਜੇ ਦੁਬਾਰਾ ਗਰਮ ਕਰਕੇ ਖਾਓਗੇ ਤਾਂ ਕੈਂਸਰ ਦਾ ਰੋਗ, ਇਸੇ ਕਰਕੇ ਬਹੁਤ ਸਾਰੀਆਂ ਔਰਤਾਂ ਇਹਦੀਆਂ ਪੀੜਤ ਹੋ ਰਹੀਆਂ ਨੇ, ਚਾਹੇ ਉਹਨਾਂ ਨੂੰ ਛਾਤੀ ਦਾ ਕੈਂਸਰ ਹੋ ਰਿਹਾ ਹੋਵੇ, ਚਾਹੇ ਉਹਨਾਂ ਨੂੰ ਪੇਟ ਦਾ ਕੈਂਸਰ ਹੋ ਰਿਹਾ ਹੋਵੇ, ਚਾਹੇ ਮੰਨ ਲਓ ਕਈ ਤਰ੍ਹਾਂ ਦੀਆਂ ਹੋਰ ਇਹਦੇ ਨਾਲ ਸੰਬੰਧਿਤ ਹੁੰਦੀਆਂ ਨੇ, ਪੇਟ ਦੇ ਨਾਲ ਸਿਸਟਮ ਹੁੰਦਾ, ਉਹਦੇ ਕੈਂਸਰ ਹੋ ਰਹੇ ਹੋਣ, ਉਹਦੀ ਮੁੱਖ ਵਜ੍ਹਾ ਇਹ ਵੀ ਆ ਹੋ ਸਕਦੀ ਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਗੱਲ ਦਾ ਖਿਆਲ ਰੱਖਣ ਤਾਂ ਕਿ ਉਹਨਾਂ ਦੀ ਸਿਹਤ ਬਚ ਸਕੇ ਤੇ ਉਹਨਾਂ ਦੀ ਉਮਰ ਲੰਬੀ ਹੋ ਸਕੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਉਮਰ ਕਰਨ।